ਸਭ ਤੋਂ ਜ਼ਿਆਦਾ ਕਿਹੜੀ ਆਈਟਮ ਲੱਗਦੀ ਹੈ?
ਮੈਡਮ ਇਹ ਅਰਬੀ ਦੇ ਪੱਤੇ ਦਾ ਪਕੌੜਾ ਹੁੰਦਾ ਆ।
ਅੱਛਾ।
ਇਹ ਸਾਲ 'ਚ ਸਿਰਫ ਦੋ ਮਹੀਨੇ ਆਉਂਦਾ, ਢਾਈ ਮਹੀਨੇ।
ਓਕੇ।
ਬਸ ਦਸ ਮਹੀਨੇ ਲੋਕੀ ਇੰਤਜ਼ਾਰ ਕਰਦੇ ਇਸ ਪਕੌੜੇ ਦਾ।
ਕਿ ਤੁਹਾਡੇ ਕੋਲ ਆ ਜਿਹੜੇ ਆ ਛੋਟੇ ਛੋਟੇ ਟਾਈਨੀ ਸਮੋਸੇ ਜਿਹੜੇ ਆ, ਇਹ ਛੋਟੇ ਛੋਟੇ ਸਮੋਸੇ ਤੁਸੀਂ ਦੇਖ ਰਹੇ ਹੋ, ਕਹਿੰਦੇ ਨੇ ਕਿ ਇਹਨਾਂ ਦੀ ਜਿਹੜੀ ਵੈਲਿਡਿਟੀ 15 ਦਿਨ ਤੱਕ ਰਹਿੰਦੀ ਹੈ। ਇਸ ਜਗ੍ਹਾ ਨੂੰ ਲਾਲ ਬਾਜ਼ਾਰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਜੇ ਤੁਸੀਂ ਆਲੇ ਦੁਆਲੇ ਇਮਾਰਤਾਂ ਤੇ ਨਜ਼ਰ ਮਾਰੋ ਤਾਂ ਛੋਟੀਆਂ-ਛੋਟੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਜਿਹੜੀਆਂ ਹੁੰਦੀਆਂ ਨੇ, ਲਾਲ ਇੱਟਾਂ, ਉਹਨਾਂ ਦੇ ਨਾਲ ਬਣਿਆ ਹੋਇਆ ਬਾਜ਼ਾਰ, ਜਿਸ ਕਰਕੇ ਇਹਦਾ ਨਾਮ ਲਾਲ ਬਾਜ਼ਾਰ ਪਿਆ। ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸਪੈਸ਼ਲਿਟੀ ਹੈ ਤੁਹਾਡੀ?
ਮੈਡਮ ਚੀਜ਼ ਕਟਲਟ ਹੈ, ਦਾਲ ਕਟਲਟ ਆ, ਆਲੂ ਟਿੱਕੀ ਆ, ਬ੍ਰੈਡ ਪਕੌੜਾ ਆ, ਛੋਟੇ ਸਮੋਸੇ ਹੈ, ਮੇਥੀ ਪਾਲਕ ਹੈ, ਗੋਭੀ ਹੈ।
ਹਾਂਜੀ ਬਹੁਤ ਵਧੀਆ ਇਹਨਾਂ ਦਾ ਟੇਸਟ ਹੈਗਾ ਆ। ਸਾਨੂੰ ਦਸ ਸਾਲ ਹੋ ਗਏ ਇੱਥੇ ਰੈਗੂਲਰ ਆਉਂਦਿਆਂ ਨੂੰ। ਹਰੇਕ ਚੀਜ਼ ਬਹੁਤ ਫਰੈਸ਼ ਮਿਲਦੀ ਹੈ।
ਰੇਡੀਓ ਸਪਾਈਸ ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ। ਜਲੰਧਰ ਦਾ ਭੈਰੋ ਬਾਜ਼ਾਰ ਤਕਰੀਬਨ ਸਭ ਨੂੰ ਪਤਾ ਹੈ ਤੇ ਲਾਲ ਬਾਜ਼ਾਰ, ਇਸ ਜਗ੍ਹਾ ਨੂੰ ਲਾਲ ਬਾਜ਼ਾਰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਜੇ ਤੁਸੀਂ ਆਲੇ ਦੁਆਲੇ ਇਮਾਰਤਾਂ ਤੇ ਨਜ਼ਰ ਮਾਰੋ ਤਾਂ ਛੋਟੀਆਂ-ਛੋਟੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਜਿਹੜੀਆਂ ਹੁੰਦੀਆਂ ਨੇ, ਲਾਲ ਇੱਟਾਂ, ਉਹਨਾਂ ਦੇ ਨਾਲ ਬਣਿਆ ਹੋਇਆ ਬਾਜ਼ਾਰ, ਜਿਸ ਕਰਕੇ ਇਹਦਾ ਨਾਮ ਲਾਲ ਬਾਜ਼ਾਰ ਪਿਆ। ਇਸ ਲਾਲ ਬਾਜ਼ਾਰ ਦੀ ਖਾਸੀਅਤ ਇਹ ਹੈ ਕਿ ਇੱਥੋਂ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਪਕੌੜੇ ਵਾਲੇ ਨੇ, ਅ, ਗੰਜਾ ਪਕੌੜਿਆਂ ਵਾਲਾ। ਅ, ਸਵਾਗਤ ਹੈ ਜੀ ਤੁਹਾਡਾ। ਜੀ, ਤੁਹਾਨੂੰ ਗੰਜਾ ਪਕੌੜਿਆਂ ਵਾਲਾ ਕਿਉਂ ਕਿਹਾ ਜਾਂਦਾ ਹੈ?
ਮੈਂ ਮੇਰੇ ਫਾਦਰ ਸਾਹਿਬ ਦੇ ਬਾਲ ਨਹੀਂ ਸੀਗੇ, ਇਸ ਕਰਕੇ ਉਹਨਾਂ ਦੇ ਨਾਮ ਤੋਂ ਮਸ਼ਹੂਰ ਹੈ ਦੁਕਾਨ।
ਅੱਛਾ। ਓਕੇ, ਇਹ ਦੁਕਾਨ ਕਿੰਨੇ ਕੁ ਸਾਲ ਪੁਰਾਣੀ ਹੈ?
ਸੰਤਾਲੀ ਸਾਲ ਹੋ ਗਏ।
47 ਸਾਲ।
ਹਾਂਜੀ ਹਾਂਜੀ।
ਓਕੇ, ਤੇ ਆਪਣੇ ਕਿਹੜੀ ਕਿਹੜੀ ਮਸ਼ਹੂਰ ਵੈਰਾਈਟੀ ਹੈ ਤੁਹਾਡੇ ਕੋਲ?
ਮੈਡਮ ਆਪਣੀ ਸਾਰੀ ਵਧੀਆ ਵਰਾਇਟੀ ਸਾਰੀ।
ਸਭ ਤੋਂ ਜ਼ਿਆਦਾ ਕਿਹੜੀ ਆਈਟਮ ਲੱਗਦੀ ਹੈ?
ਮੈਡਮ ਇਹ ਅਰਬੀ ਦੇ ਪੱਤੇ ਦਾ ਪਕੌੜਾ ਹੁੰਦਾ ਆ।
ਅੱਛਾ।
ਇਹ ਸਾਲ 'ਚ ਸਿਰਫ ਦੋ ਮਹੀਨੇ ਆਉਂਦਾ, ਢਾਈ ਮਹੀਨੇ।
ਓਕੇ।
ਬਸ ਦਸ ਮਹੀਨੇ ਲੋਕੀ ਇੰਤਜ਼ਾਰ ਕਰਦੇ ਇਸ ਪਕੌੜੇ ਦਾ। ਸਾਰੇ ਪਕੌੜੇ ਸਾਰੇ ਪਕੌੜੇ ਇੱਕ ਪਾਸੇ, ਇਹ ਇਕੱਲਾ ਇੱਕ ਪਾਸੇ।
ਲਓ ਜੀ, ਇਹ ਜਿਹੜਾ ਅਰਬੀ ਦੇ ਪੱਤਿਆਂ ਦਾ ਨੂੰ ਪਤੀੜ ਦੇ ਪਕੌੜੇ ਵੀ ਕਹਿੰਦੇ ਆ ਨਾ, ਸੋ ਇਹ ਅਰਬੀ ਦੇ ਪੱਤਿਆਂ ਦਾ ਪਕੌੜਾ, ਅ, ਜਿਹਨੂੰ ਪਤੀੜ ਦੇ ਪਕੌੜੇ ਵੀ ਆਮ ਤੌਰ ਤੇ ਕਿਹਾ ਜਾਂਦਾ ਹੈ, ਅਰਬੀ ਦੇ ਪੱਤਿਆਂ ਨਾਲ ਬਣਦਾ ਹੈ। ਅਰਬੀ ਬਹੁਤ ਸਾਰੇ ਲੋਕ ਖੁਸ਼ ਹੋ ਕੇ ਖਾਂਦੇ ਨੇ, ਪਰ ਇਹ ਪਤੀੜ ਦੇ ਪਕੌੜੇ ਜਿਹੜੇ ਨੇ, ਇਹਦੀ ਵੇਟ ਹੁੰਦੀ ਹੈ ਪੂਰੇ 10 ਮਹੀਨੇ ਔਰ ਸਿਰਫ 2 ਮਹੀਨੇ ਮਿਲਦਾ ਹੈ ਨਾ, ਸਿਰਫ 2.5 ਮਹੀਨੇ ਹੀ ਇਹ ਅਰਬੀ ਦੇ ਪਕੌੜੇ ਤੁਹਾਨੂੰ ਖਾਣ ਨੂੰ ਮਿਲਦੇ ਨੇ ਔਰ ਇਹ ਇੱਥੋਂ ਦੀ ਸਪੈਸ਼ਲਿਟੀ ਹੈ, ਲੋਕੀ ਦੂਰੋਂ ਦੂਰੋਂ ਇਹਨੂੰ ਖਾਣ ਆਉਂਦੇ ਨੇ। ਇਸ ਤੋਂ ਇਲਾਵਾ ਮੈਂ ਸੁਣਿਆ ਕਿ ਤੁਹਾਡੇ ਕੋਲ ਆ ਜਿਹੜੇ ਆ ਛੋਟੇ ਛੋਟੇ ਟਾਈਨੀ ਸਮੋਸੇ ਜਿਹੜੇ ਆ, ਇਹ ਛੋਟੇ ਛੋਟੇ ਸਮੋਸੇ ਤੁਸੀਂ ਦੇਖ ਰਹੇ ਹੋ, ਕਹਿੰਦੇ ਨੇ ਕਿ ਇਹਨਾਂ ਦੀ ਜਿਹੜੀ ਵੈਲਿਡਿਟੀ 15 ਦਿਨ ਤੱਕ ਰਹਿੰਦੀ ਹੈ ਔਰ ਇਹ ਫੋਰਨ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ। ਜੀ, ਫ੍ਰਿਜ ਤੋਂ ਬਾਹਰ, ਵਾਹ। ਨਾਰਮਲੀ ਅਸੀਂ ਫ੍ਰਿਜ ਦੇ ਵਿੱਚ ਖਾਣਾ ਸਟੋਰ ਕਰਦੇ ਹਾਂ, ਪਰ ਫ੍ਰਿਜ ਤੋਂ ਬਾਹਰ ਇਹ ਛੋਟੇ ਛੋਟੇ ਸਮੋਸੇ ਜਿਹੜੇ ਨੇ 15 ਦਿਨ ਤੱਕ ਕੱਢ ਜਾਂਦੇ ਨੇ, ਯਾਨੀ ਇੰਨੇ ਵਧੀਆ ਤਰੀਕੇ ਦੇ ਨਾਲ ਬਣਾਏ ਜਾਂਦੇ ਨੇ। ਸੋ ਜਦੋਂ ਕਿਤੇ ਬਾਰਿਸ਼ ਹੋਵੇ ਤਾਂ ਬੰਦੇ ਦਾ ਮਨ ਕਰਦਾ ਹੈ ਕਿ ਚਾਹ ਦੇ ਨਾਲ ਪਕੌੜੇ ਜ਼ਰੂਰ ਹੋਣੇ ਚਾਹੀਦੇ ਹੈ ਔਰ ਜੇ ਲਾਲ ਬਾਜ਼ਾਰ ਹੋ ਜਲੰਧਰ ਹੋ ਤਾਂ ਤੁਸੀਂ ਗੰਜੇ ਦੇ ਪਕੌੜੇ ਨਾ ਖਾਓ, ਇਹ ਕਿੱਦਾਂ ਹੋ ਸਕਦਾ ਹੈ? ਅ, ਜੀ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ ਤੁਹਾਡੇ ਅਰਬੀ ਦੇ ਪਕੌੜਿਆਂ ਨੂੰ?
ਮੈਮ ਸਾਡੇ ਘਰ ਦੇ ਲੇਡੀਜ਼ ਬਣਾਉਂਦੇ ਆ ਇਹ ਵਾਲੇ।
ਅੱਛਾ
ਮੈਮ ਇੱਕ ਇੱਕ ਪੱਤਾ ਲਗਾ ਕੇ ਨਾ ਇੱਥੇ ਲੇਅਰ 'ਤੇ ਵੇਸਣ ਲਗਾ ਕੇ ਮਸਾਲੇ ਵਗੈਰਾ ਲਗਾ ਕੇ ਫਿਰ ਇਹਨੂੰ ਫੋਲਡ ਕਰਕੇ ਸਾਢੇ ਤਿੰਨ ਘੰਟੇ ਨੂੰ ਭਾਫ 'ਚ ਉਬਾਲਿਆ ਜਾਂਦਾ ਸਟੀਮ ਦੇ ਵਿੱਚ।
ਹੂੰ
ਉਸ ਤੋਂ ਬਾਅਦ ਇਹ ਤਿਆਰ ਹੁੰਦਾ ਹੈ।
ਓਕੇ ਉਸ ਤੋਂ ਬਾਅਦ ਇਹ ਤਿਆਰ ਹੁੰਦਾ ਹੈ। ਪਹਿਲਾਂ ਇਹਨੂੰ ਅ, ਅਰਬੀ ਦੇ ਪੱਤਿਆਂ ਨੂੰ ਸਾਫ਼ ਕਰਦੇ ਹੋ ਚੰਗੀ ਤਰ੍ਹਾਂ
ਹਾਂਜੀ, ਸਾਫ਼ ਕਰਕੇ ਉੱਪਰ ਬੇਸਨ ਦੀ ਲੇਅਰ ਲਗਾਉਣੀ ਪੈਂਦੀ ਹੈ। ਦਸ ਪੱਤੇ ਲਗਾਉਣੇ ਪੈਂਦੇ ਲੇਅਰ, ਪਹਿਲਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਇਹ ਦਸ ਪੱਤੇ ਲਗਾ ਕੇ ਫਿਰ ਇਹਨੂੰ ਫੋਲਡ ਕਰਕੇ ਗੋਲ ਬਣਾਇਆ ਜਾਂਦਾ ਇੱਦਾਂ। ਮੈਂ ਕਿਹਾ ਇਸ ਤਰ੍ਹਾਂ ਗੋਲ ਬਣਾਇਆ ਜਾਂਦਾ ਇਹਨੂੰ।
ਆ ਆ ਦੇਖੋ ਜੀ ਇਸ ਤਰੀਕੇ ਦੇ ਨਾਲ ਇਹ ਰੋਲ ਬਣੇ ਹੋਏ ਨੇ
ਹਾਂ, ਫਿਰ ਇਹਨੂੰ ਸਾਢੇ ਤਿੰਨ ਘੰਟੇ ਸਟੀਮ 'ਚ ਉਬਾਲਿਆ ਜਾਂਦਾ।
ਓਕੇ ਇਹ ਸਟੀਮ ਚ ਉਬਲ ਕੇ ਆਏ ਹੋਏ ਨੇ
ਫਿਰ ਹਾਂ, ਫਿਰ ਉਸ ਤੋਂ ਬਾਅਦ ਬਣਦਾ, ਤਿਆਰ ਹੁੰਦਾ ਇਹ।
ਜੀ, ਸੋ ਸਾਫ਼ ਸਫਾਈ ਦਾ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ ਪੂਰਾ ਧਿਆਨ ਇੱਥੇ ਰੱਖਿਆ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸਪੈਸ਼ਲਿਟੀ ਹੈ ਤੁਹਾਡੀ?
ਮੈਡਮ ਚੀਜ਼ ਕਟਲਟ ਹੈ, ਦਾਲ ਕਟਲਟ ਆ, ਆਲੂ ਟਿੱਕੀ ਆ, ਬ੍ਰੈਡ ਪਕੌੜਾ ਆ, ਛੋਟੇ ਸਮੋਸੇ ਹੈ, ਮੇਥੀ ਪਾਲਕ ਹੈ, ਗੋਭੀ ਹੈ, ਬੈਂਗਨ ਹੈ, ਆਲੂ ਪਲੇਨ ਹੈ, ਸਪਰਿੰਗ ਰੋਲ ਹੈ, ਸੈਂਡਵਿਚ ਹੈ, ਵੈਜ ਬੁਲਟ ਹੈ, ਚੀਜ਼ ਪਕੌੜਾ, ਸੋਇਆਬੀਨ ਦੇ ਪਕੌੜੇ, ਚੀਜ਼ ਫਿੰਗਰ, ਚਨੇ ਸਮੋਸੇ ਆ, ਚਨੇ ਭਟੂਰੇ ਹੈ।
ਹੂੰ ਹੂੰ ਕੀ ਬਾਤ ਹੈ ਜੀ ਸੋ ਇਹ ਚੀਜ਼ ਕਟਲੇਟ ਮਾੜਾ ਜਿਹਾ ਦਿਖਾਇਓ ਜ਼ਰਾ ਸਾਨੂੰ
ਲਓ ਮੈਮ।
ਚੀਜ਼ ਕਟਲੇਟ ਦੀ ਸਟਫਿੰਗ ਜਿਹੜੀ ਹੈ ਨਾ ਬਹੁਤ ਕਮਾਲ ਹੈ
ਮਟਰ ਪਨੀਰ ਦੀ ਭੁਰਜੀ ਬਣਾ ਕੇ ਭਰੀ ਹੁੰਦੀ ਹੈ।
ਮਟਰ ਪਨੀਰ ਦੀ ਭੁਰਜੀ ਬਣਾ ਕੇ ਓਕੇ ਸੋ ਇਸ ਚੀਜ਼ ਕਟਲੇਟ ਦੇ ਵਿੱਚ ਇਹਨੂੰ ਆਮ ਨਾਰਮਲ ਚੀਜ਼ ਕਟਲੇਟ ਨਾ ਸਮਝਣਾ ਇਹਦੇ ਵਿੱਚ ਮਟਰ ਪਨੀਰ ਦੀ ਬਕਾਇਦਾ ਭੁਰਜੀ ਭਰੀ ਜਾਂਦੀ ਹੈ।
ਹਾਂਜੀ, ਉਹ ਭਰੀ ਹੁੰਦੀ ਵਿੱਚ।
ਅ, ਸਾਡੇ ਕੋਲ ਬਹੁਤ ਸਾਰੇ ਲੋਕ ਵੀ ਨੇ ਜੀ ਅ, ਜਿਹੜੇ ਕਿ ਅ, ਤੁਸੀਂ ਦੱਸਣਾ ਚਾਹੋਗੇ ਕਿ ਅ, ਇੱਥੋਂ ਪਕੌੜੇ ਤੁਸੀਂ ਖਾਂਦੇ ਹੋ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦੇ ਜੀ ਬਹੁਤ ਅੱਛਾ ਟੇਸਟ ਹੈ ਇਹਨਾਂ ਦਾ ਕਾਫੀ ਪੁਰਾਣੀ ਦੁਕਾਨ ਆ ਨਾਲੇ ਇਹਨਾਂ ਦੀ।
ਹੂੰ ਹੂੰ
ਸਰਵਿਸ ਵੀ ਅੱਛੀ ਹੈ ਜੇ ਕਿਸੇ ਨੂੰ ਸ਼ੋਪ 'ਤੇ ਵੀ ਚਾਹੀਦੇ ਹੋਣ ਤਾਂ ਪ੍ਰੋਵਾਈਡ ਕਰਾ ਦਿੰਦੇ ਜੀ।
ਜੀ ਜੀ ਕੀ ਬਾਤ ਹੈ ਜੀ ਜਿੱਥੇ ਕਿਤੇ ਤੁਹਾਨੂੰ ਚਾਹੀਦੇ ਡਿਲੀਵਰੀ ਵੀ ਹੋ ਜਾਂਦੀ ਹੈ ਹੈ ਨਾ ਜੀ। ਸੋ ਅੰਦਰ ਵੀ ਅ, ਗਾਹਕਾਂ ਦਾ ਟਾਈਮ ਹੈ ਇਹਨਾਂ ਦਾ ਔਰ ਇਸ ਵੇਲੇ ਬਹੁਤ ਸਾਰੇ ਲੋਕ ਅ, ਜੀ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪਕੌੜੇ ਜੀ।
ਅੱਛਾ ਪਕੌੜੇ ਸਵਾਦ ਲੱਗਦੇ ਇਹਨਾਂ ਦੇ ਜਦੋਂ ਕਿਤੇ ਮਾੜੇ ਬੱਦਲ ਦਿਖੇ ਤੇ ਨਾਲੇ ਆ ਜਾਂਦੇ ਹੋ
ਹਾਂਜੀ ਸਵਾਦ ਹੈ। ਹਾਂਜੀ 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 ਇੱਥੋਂ ਲੈ ਕੇ ਜਾਈਏ ਜੀ।
ਇੱਥੋਂ ਹੀ ਲੈ ਆਉਂਦੇ ਹੋ ਕੀ ਬਾਤ ਹੈ ਜੀ
ਹਾਂਜੀ ਹਾਂਜੀ।
ਹਾਂਜੀ ਬਹੁਤ ਵਧੀਆ ਇਹਨਾਂ ਦਾ ਟੇਸਟ ਹੈਗਾ ਆ। ਸਾਨੂੰ ਦਸ ਸਾਲ ਹੋ ਗਏ ਇੱਥੇ ਰੈਗੂਲਰ ਆਉਂਦਿਆਂ ਨੂੰ। ਅਤੇ ਹਰੇਕ ਚੀਜ਼ ਬਹੁਤ ਫਰੈਸ਼ ਮਿਲਦੀ ਹੈ, ਬਹੁਤ ਸੋਹਣੀ।
ਮੈਂ ਤਾਂ ਮੈਮ ਇਹ ਕਹਿਣਾ ਚਾਹੂੰਗਾ ਕਿ ਦੁਕਾਨ ਅੱਛੀ ਹੈ ਇਹਨਾਂ ਦੀ ਵਰਾਇਟੀ ਵੀ ਅੱਛੀ ਹੈ ਕਿਉਂਕਿ ਮੈਂ ਕਾਫੀ ਵਾਰ ਖਾ ਚੁੱਕਾ ਪਕੌੜੇ ਵੈਸੇ।
ਹੂੰ
ਮੇਰੀ ਸ਼ੋਪ ਇੱਥੇ ਆਪਣਾ ਹੈਗੀ ਨਜ਼ਦੀਕ ਵੀ ਆਰ ਪੀ ਦੀ।
ਹੂੰ ਜੀ।
ਉੱਥੇ ਜੋਬ ਕਰਦਾ ਮੈਂ ਤਾਂ।
ਓਕੇ
ਇਹਨਾਂ ਦੇ ਪ ਪਨੀਰ ਦੇ ਹੋ ਗਏ ਆਲੂ ਦੇ ਹੋ ਗਏ ਔਰ ਦੂਸਰੇ ਆਪਣਾ ਗੋਭੀ ਦੇ ਹੋ ਗਏ।
ਹੂੰ
ਟੇਸਟ ਅੱਛਾ ਚਟਨੀ ਵਗੈਰਾ ਵੀ ਬਹੁਤ ਅੱਛੀ ਇਹਨਾਂ ਦੀਆਂ। ਵਰਾਇਟੀਜ਼ ਅੱਛੀ ਹੈ ਹਾਂ ਵਰਾਇਟੀਜ਼ ਅੱਛੀ ਹੈ ਮਤਲਬ ਕਿ ਇਹਨਾਂ ਦੇ ਖਾਣ ਪੀਣ ਦੇ ਵਿੱਚ।
ਚਟਨੀ ਵੀ ਅੱਛੀ ਕੁਆਲਿਟੀ ਦੀ ਓਕੇ ਜੀ, ਚਟਨੀ ਦੀ ਰੈਸਿਪੀ ਜਿਹੜੀ ਆ ਪੁੱਛਣਾ ਚਾਹੋਗੇ? ਵੈਸੇ ਤਾਂ ਹਲਵਾਈ ਕੋਈ ਛੇਤੀ ਆਪਣੀ ਰੈਸਿਪੀ ਦੱਸਦਾ ਨਹੀਂ।
ਮੈਡਮ ਅਸੀਂ ਆਮਚੂਰ ਦੀ ਚਟਨੀ ਬਣਾਈ ਦੀ ਹੈ, ਇਮਲੀ ਨਹੀਂ ਵਰਤੀ ਦੀ।
ਅੱਛਾ ਸਿਰਫ ਅਮਚੂਰ ਦੀ ਯਾਨੀ ਮੇਰਾ ਗਲਾ ਨਹੀਂ ਖਰਾਬ ਹੋਊਗਾ
ਹਾਂਜੀ, ਆਮਚੂਰ ਹਾਂ, ਨਾਲ ਸਰੋਂ ਦਾ ਤੇਲ ਵਰਤੀਦਾ ਆ ਕਾਟਨ ਸੀਡ ਆਇਲ ਵਰਤੀਦਾ ਆ ਨਾਲ ਇਮਲੀ ਦੀ ਉਹ ਅਮਚੂਰ ਦੀ ਚਟਨੀ ਬਣਾਈ ਦੀ।
ਓਕੇ ਜੀ ਕਾਟਨ ਸੀਡ ਆਇਲ ਹੈ, ਯਾਨੀ ਕਿ ਕੁਆਲਿਟੀ ਦਾ ਪੂਰਾ ਪੂਰਾ ਖਿਆਲ ਹੈ ਤੇ ਅਮਚੂਰ ਦੀ ਚਟਨੀ ਹੈ। ਸੋ ਇਹਦਾ ਮਤਲਬ ਇਹ ਹੈ ਕਿ ਮੈਨੂੰ ਇੱਥੇ ਪਕੌੜੇ ਲੈ ਕੇ ਜਾਣੇ ਪੈਣਗੇ। ਸੋ ਰੇਡੀਓ ਸਪਾਈਸ ਫੂਡ ਵਲੌਗ ਦੇ ਵਿੱਚ ਬਸ ਇੰਨਾ ਹੀ। ਜਦੋਂ ਵੀ ਕਿਤੇ ਤੁਸੀਂ ਜਲੰਧਰ ਦੇ ਵਿੱਚ ਆਏ ਤਾਂ ਤੁਸੀਂ ਵੀ ਜ਼ਰੂਰ ਖਾਣਾ ਗੰਜੇ ਦੇ ਪਕੌੜੇ।